ਦੂਜਾ ਗਾਣਾ ਪੇਸ਼ ਕਰਨ ਜਾ ਰਿਹਾ ਹਾਂ। ਅੱਜ ਮੇਰੀ ਅੰਦਰੋਂ ਬੋਲੂਗੀ ਆਤਮਾ, ਉਹ ਇੱਕੋ ਗੱਲ ਮੈਂ ਤੈਨੂੰ ਕਹਿਣੀ ਪਰਮਾਤਮਾ। ਉਹ ਅੱਜ ਮੇਰੀ ਅੰਦਰੋਂ ਬੋਲੂਗੀ ਆਤਮਾ, ਇੱਕੋ ਗੱਲ ਮੈਂ ਤੈਨੂੰ ਕਹਿਣੀ ਪਰਮਾਤਮਾ। ਅੱਜ ਮੈਂ ਉਹਦੀ ਗੱਲ ਲੱਗਾ ਆਂ ਕਰਨ, ਜਿਹੜੀ ਮੁਸ਼ਕਲ ਧੱਕ ਦਵੇ ਪਛਾਂ ਨੂੰ। ਰੱਬਾ ਸਦਾ ਸੁਖੀ ਰੱਖੀਂ ਮੇਰੀ ਮਾਂ ਨੂੰ, ਰੱਬਾ ਸਦਾ ਸੁਖੀ ਰੱਖੀਂ ਮੇਰੀ ਮਾਂ ਨੂੰ, ਰੱਬਾ ਸਦਾ ਸੁਖੀ ਰੱਖੀਂ ਮੇਰੀ ਮਾਂ ਨੂੰ, ਰੱਬਾ ਸਦਾ ਸੁਖੀ ਰੱਖੀਂ ਮੇਰੀ ਮਾਂ ਨੂੰ। ਜੋ ਛੋਟੇ ਹੁੰਦੇ ਤੋਂ ਹੀ ਮੈਨੂੰ ਪਿਆਰ ਰਹੀ ਕਰਦੀ, ਉਹ ਆਪ ਭੁੱਖੇ ਰਹਿ ਕੇ ਵੀ ਮੇਰਾ ਢਿੱਡ ਭਰਦੀ। ਜੋ ਛੋਟੇ ਹੁੰਦੇ ਤੋਂ ਹੀ ਮੈਨੂੰ ਪਿਆਰ ਰਹੀ ਕਰਦੀ, ਆਪ ਭੁੱਖੇ ਰਹਿ ਕੇ ਵੀ ਮੇਰਾ ਢਿੱਡ ਭਰਦੀ। ਜੋ ਸੌਣ ਲੱਗੇ ਆਪ ਸਰ੍ਹਾਣਾ ਬਣ ਜਾਂਦੀ, ਕਿਵੇਂ ਭੁੱਲਾਂ ਮਾਂ ਦੀ ਉਸ ਸੱਜੀ ਬਾਂਹ ਨੂੰ। ਰੱਬਾ ਸਦਾ ਸੁਖੀ ਰੱਖੀਂ ਮੇਰੀ ਮਾਂ ਨੂੰ, ਰੱਬਾ ਸਦਾ ਸੁਖੀ ਰੱਖੀਂ ਮੇਰੀ ਮਾਂ ਨੂੰ, ਰੱਬਾ ਸਦਾ ਸੁਖੀ ਰੱਖੀਂ ਮੇਰੀ ਮਾਂ ਨੂੰ, ਰੱਬਾ ਸਦਾ ਸੁਖੀ ਰੱਖੀਂ ਮੇਰੀ ਮਾਂ ਨੂੰ। ਉਹ ਬਾਪੂ ਜਾਣ ਮਗਰੋਂ ਸੀ ਮਾਂ ਨੇ ਸੰਭਾਲਿਆ, ਉਹ ਕੱਲੀ ਕੱਲੀ ਰੀਝ ਪੂਰੀ ਕਰਕੇ ਸੀ ਪਾਲਿਆ। ਉਹ ਬਾਪੂ ਜਾਣ ਮਗਰੋਂ ਸੀ ਮਾਂ ਨੇ ਸੰਭਾਲਿਆ, ਕੱਲੀ ਕੱਲੀ ਰੀਝ ਪੂਰੀ ਕਰਕੇ ਸੀ ਪਾਲਿਆ। ਹੁਣ ਤੱਕ ਮਾਂ ਨੇ ਬਸ ਇਹੀ ਸਮਝਾਇਆ, ਪ੍ਰਭ ਵੇਖਣਾ ਨੀ ਮੁੜ ਕੇ ਤੂੰ ਪਛਾਂਹ ਨੂੰ। ਰੱਬਾ ਸਦਾ ਸੁਖੀ ਰੱਖੀਂ ਮੇਰੀ ਮਾਂ ਨੂੰ, ਰੱਬਾ ਸਦਾ ਸੁਖੀ ਰੱਖੀਂ ਮੇਰੀ ਮਾਂ ਨੂੰ, ਰੱਬਾ ਸਦਾ ਸੁਖੀ ਰੱਖੀਂ ਮੇਰੀ ਮਾਂ ਨੂੰ, ਰੱਬਾ ਸਦਾ ਸੁਖੀ ਰੱਖੀਂ ਮੇਰੀ ਮਾਂ ਨੂੰ। ਮੈਂ ਹੋ ਜਾਂਦਾ ਖੁਸ਼ ਸੁਣ ਕੇ ਡੇਢ ਅੱਖਰ ਵਾਲੇ ਨਾਂ ਨੂੰ। ਰੱਬਾ ਸਦਾ ਸੁਖੀ ਰੱਖੀਂ ਮੇਰੀ ਮਾਂ ਨੂੰ। Thank you.